ਜਿਵੇਂ ਜਿਵੇਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਜੋ ਨੇ ਨਜ਼ਦੀਕ ਆ ਰਹੇ ਨੇ, ਤਾਂ ਬਹੁਤ ਸਾਰੇ ਸਿਆਸੀ ਸਮੀਕਰਨ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਜੀ ਹਾਂ, ਸ਼੍ਰੋਮਣੀ Akali Dal ਦੇ ਵਿੱਚ ਖਾਸ ਤੌਰ ਤੇ ਦੱਸ ਦਈਏ ਕਿ sukhdev singh dhindsa ਨੂੰ ਇੱਕ ਵਾਰ ਫੇਰ ਤੋਂ ਸ਼ਾਮਿਲ ਕਰਨ ਦੀਆਂ ਚਰਚਾਵਾਂ ਨੇ ਜ਼ੋਰ ਫੜ ਲਿਆ ਹੈ। ਤਾਂ ਕੀ ਵਾਕਈ ਸ਼੍ਰੋਮਣੀ Akali Dal ਦੇ ਵਿੱਚ ਟਕਸਾਲੀ ਨੇਤਾ ਦੀ ਹੋਵੇਗੀ ਵਾਪਸੀ, ਅਤੇ ਜੇਕਰ ਵਾਪਸੀ ਹੋਵੇਗੀ ਤਾਂ ਕੀ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਜਾਂ ਫਿਰ ਉਸ ਤੋਂ ਵੀ ਕਿਸੇ ਅਹਿਮ ਅਹੁਦੇ ਦੇ ਉੱਪਰ ਕਾਬਜ਼ ਹੋਣ ਦਾ ਮਿਲੇਗਾ ਮੌਕਾ? ਅਤੇ ਜੇਕਰ ਅਜਿਹਾ ਵਾਕਈ ਹੋਵੇਗਾ ਤਾਂ ਕੀ ਹੁਣ ਤੱਕ ਦੇ ਸਾਰੇ ਗਿਲੇ ਸ਼ਿਕਵਿਆਂ ਨੂੰ ਰੱਖ ਦੇਣਗੇ Dhindsa ਸਾਹਿਬ ਇੱਕ ਪਾਸੇ? ਪੰਜਾਬ ਦੇ ਵਿੱਚ ਸ਼੍ਰੋਮਣੀ Akali Dal, ਭਾਜਪਾ ਅਤੇ ਬਸਪਾ ਦਰਮਿਆਨ ਤਿੰਨ ਪਾਰਟੀਆਂ ਦਾ ਗੱਠਜੋੜ ਹੋ ਸਕਦਾ ਹੈ ਅਤੇ ਇਹ ਇੱਕ ਬਹੁਤ ਵੱਡੀ ਖਬਰ ਹੈ। Akali Dal ਅਤੇ ਭਾਜਪਾ ਦੇ ਦਰਮਿਆਨ ਸਿਆਸੀ ਗੱਠਜੋੜ ਨੂੰ ਮੁੜ ਸੁਰਜੀਤ ਕਰਨ ਦੀਆਂ ਕਿਆਸਰਾਈਆਂ ਵੀ ਜ਼ੋਰ ਫੜਦੀਆਂ ਜਾ ਰਹੀਆਂ ਨੇ। ਮੀਡੀਆ ਦੇ ਵਿੱਚ ਆਈਆਂ ਰਿਪੋਰਟਾਂ ਬਿਨਾਂ ਕਿਸੇ ਕਾਰਨ ਦੇ ਨਹੀਂ ਨੇ ਅਤੇ ਇਹਨਾਂ ਦੇ ਪਿੱਛੇ ਚਰਚਾਵਾਂ ਅਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਦੇ ਪੁਲਿੰਦੇ ਹਲੇ ਵੀ ਬਾਕੀ ਨੇ। ਪਤਾ ਲੱਗਾ ਹੈ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਸਾਬਕਾ ਆਈ ਪੀ ਐਸ ਅਧਿਕਾਰੀ ਇਕਬਾਲ ਸਿੰਘ ਲਾਲਪੁਰਾ, ਜੋ ਕਿ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਅਕਾਲੀ ਭਾਜਪਾ ਗੱਠਜੋੜ ਵਿਚਲੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਇਹ ਸਾਰੀ ਦੀ ਸਾਰੀ ਗੱਲਬਾਤ ਦੇ ਪਿੱਛੇ ਕੰਮ ਕਰ ਰਹੇ ਨੇ। ਨਵੇਂ ਢਾਂਚੇ ਦੇ ਵਿੱਚ sukhdev singh dhindsa ਦੇ ਸ਼੍ਰੋਮਣੀ Akali Dal ਦੇ ਵਿੱਚ ਵੱਡੇ ਅਹੁਦੇ ਦੇ ਉੱਪਰ ਕਾਬਜ਼ ਹੋਣ ਦੀ ਉਮੀਦ ਵੀ ਜ਼ਾਹਿਰ ਕੀਤੀ ਜਾ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਪਿਛਲੀਆਂ ਗਲਤੀਆਂ ਦੇ ਲਈ Sukhbir Badal ਦੇ ਵੱਲੋਂ ਅਕਾਲ ਤਖਤ ਦੇ ਉੱਪਰ ਮੰਗੀ ਗਈ ਅਖੌਤੀ ਮੁਆਫੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਸ਼ੁਰੂ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਲਈ ਇੱਕ ਵਿਸਲ ਦੇ ਵਜੋਂ ਕੰਮ ਕਰੇਗੀ ਅਤੇ ਇਸ ਤੋਂ ਪਹਿਲਾਂ Akali Dal ਅਤੇ ਭਾਜਪਾ ਦੇ ਵਿਚਕਾਰ ਗੱਠਜੋੜ ਬਣਾਉਣ ਦੇ ਵਾਸਤੇ ਬਲੂਪ੍ਰਿੰਟ ਨੂੰ ਲਾਗੂ ਕਰਨ ਦਾ ਪਹਿਲਾ ਕਦਮ ਵੀ ਹੋ ਸਕਦਾ ਹੈ। Sukhbir Badal ਦੇ ਵੱਲੋਂ ਮੁਆਫੀ ਮੰਗਣ ਦੇ ਉੱਪਰ ਪਹਿਲੀ ਪ੍ਰਤੀਕਿਰਿਆ ਸਾਬਕਾ ਸੰਸਦ ਮੈਂਬਰ ਅਤੇ ਸ਼੍ਰੋਮਣੀ Akali Dal ਪੰਥਕ ਦੇ ਪ੍ਰਧਾਨ sukhdev singh dhindsa ਨੇ ਕੀਤੀ ਹੈ, ਜੋ ਪਹਿਲਾਂ ਹੀ ਭਾਜਪਾ ਦੇ ਨਾਲ ਜੁੜੇ ਹੋਏ ਨੇ। ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਰੀਬੀ ਵੀ ਮੰਨੇ ਜਾਂਦੇ ਨੇ ਅਤੇ ਰਾਸ਼ਟਰੀ ਪੱਧਰ ਦੇ ਉੱਪਰ ਐਨ ਡੀ ਏ ਦਾ ਸਮਰਥਨ ਵੀ ਕਰਦੇ ਨੇ। ਉਹਨਾਂ ਦੀ ਮੂਲ ਪਾਰਟੀ ਦੇ ਵਿੱਚ ਵਾਪਸੀ ਦੀ ਇੱਛਾ ਇਸ ਗੱਲ ਦਾ ਮਜ਼ਬੂਤ ਸੰਕੇਤ ਹੈ ਕਿ ਭਾਜਪਾ ਨੇ ਸੰਭਾਵੀ ਗੱਠਜੋੜ ਦੇ ਵਾਸਤੇ ਪਿੱਚ ਤਾਂ ਤੈਅ ਕਰ ਹੀ ਲਈ ਹੈ। ਮੌਜੂਦਾ ਮਾਹੌਲ ਦੇ ਵਿੱਚ ਜਦੋਂ Akali Dal ਲੋਕਾਂ ਦੇ ਨਾਲ ਖਾਸ ਕਰਕੇ ਸਿੱਖ ਭਾਈਚਾਰੇ ਤੋਂ ਅਲੱਗ-ਥਲੱਗ ਦੱਸੀ ਜਾਂਦੀ ਸੀ, ਬਾਦਲ ਪਰਿਵਾਰ ਦੇ ਵਾਸਤੇ ਭਾਜਪਾ ਦੇ ਨਾਲ ਸਿੱਧਾ ਗੱਠਜੋੜ ਕਰਨਾ ਸੰਭਵ ਨਹੀਂ ਹੋਵੇਗਾ। ਦਿੱਲੀ ਦੀ ਸਰਹੱਦ ਦੇ ਉੱਪਰ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਦੇ ਲੰਬੇ ਅੰਦੋਲਨ ਤੋਂ ਬਾਅਦ ਕੇਂਦਰ ਦੁਆਰਾ ਵਾਪਸ ਲਏ ਗਏ ਤਿੰਨ ਖੇਤੀ ਬਿੱਲਾਂ ਨੂੰ ਲੈ ਕੇ Akali Dal ਨੂੰ ਪੰਦਰਾਂ ਸਾਲ ਤੋਂ ਵੱਧ ਸਿਆਸੀ ਬੰਧਨ ਤੋਂ ਬਾਅਦ ਭਾਜਪਾ ਦੇ ਨਾਲ ਸੰਬੰਧ ਤੋੜਨ ਦੇ ਵਾਸਤੇ ਮਜਬੂਰ ਹੋਣਾ ਪਿਆ ਸੀ। ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਸ਼ੁਰੂ ਦੇ ਵਿੱਚ ਤਿੰਨਾਂ ਬਿੱਲਾਂ ਦੀ ਹਮਾਇਤ ਕੀਤੀ ਸੀ, ਨੂੰ ਰਾਜ ਦੇ ਵਿੱਚ ਸਿਆਸੀ ਮਜਬੂਰੀਆਂ ਦੇ ਕਾਰਨ ਯੂ ਟਰਨ ਲੈਣਾ ਪਿਆ ਸੀ।
Akali Dal ਪਿਛਲੀਆਂ ਵਿਧਾਨ ਸਭਾ ਚੋਣਾਂ ਹਾਰ ਗਿਆ ਸੀ ਅਤੇ ਇੱਕ ਸੌ ਸਤਾਰਾਂ ਦੇ ਵਿੱਚੋਂ ਸਿਰਫ ਦੋ ਹੀ ਸੀਟਾਂ ਜਿੱਤ ਸਕਿਆ ਸੀ, ਜੋ ਕਿ ਸਿੱਖ ਕੌਮ ਦੇ ਗੁੱਸੇ ਦੇ ਕਾਰਨ ਇਸ ਦੇ ਸਿਆਸੀ ਇਤਿਹਾਸ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਘੱਟ ਗਿਣਤੀ ਹੈ। ਭਾਜਪਾ ਨੂੰ ਵੀ ਮਾੜੇ ਸ਼ਾਸਨ ਦੀ ਪਾਰਟੀ ਹੋਣ ਦਾ ਕਰਕੇ ਅਜਿਹਾ ਹੀ ਨੁਕਸਾਨ ਹੋਇਆ ਸੀ। ਭਾਵੇਂ ਕਿਸਾਨ ਅੰਦੋਲਨ Akali Dal ਦੇ ਪਤਨ ਦਾ ਇੱਕ ਫੌਰੀ ਕਾਰਨ ਸੀ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਸੌ ਤੋਂ ਵੱਧ ਘਟਨਾਵਾਂ ਦੇ ਕਾਰਨ ਸਿੱਖ ਬਾਦਲ ਪਰਿਵਾਰ ਤੋਂ ਕਾਫੀ ਜ਼ਿਆਦਾ ਨਾਰਾਜ਼ ਚੱਲ ਰਹੇ ਸੀ ਅਤੇ ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ ਸਰਕਾਰ ਦੇ ਵੱਲੋਂ ਅਸਲ ਦੋਸ਼ੀਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚੋਂ ਜ਼ਿਕਰ ਵੀ ਹੋਇਆ ਸੀ। ਇੱਕ ਹੋਰ ਕਾਰਕ ਸੁਮੇਧ ਸਿੰਘ ਸੈਣੀ ਦੀ ਪੰਜਾਬ ਦੇ ਡੀਜੀਪੀ ਦੇ ਵਜੋਂ ਨਿਯੁਕਤੀ ਅਤੇ ਬਰਗਾੜੀ ਅਤੇ ਕੋਟਕਪੂਰਾ ਵਿਖੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਮੁੱਖ ਭਖਦੇ ਮੁੱਦੇ ਵੀ ਸੀ ਅਤੇ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੇ ਲਈ ਅਕਾਲ ਤਖਤ ਸਾਹਿਬ ਦੇ ਵੱਲੋਂ ਕਥਿਤ ਤੌਰ ਤੇ Sukhbir Badal ਦੇ ਇਸ਼ਾਰੇ ਦੇ ਉੱਪਰ ਸੁਣਾਈ ਗਈ ਮੁਆਫੀ ਨੇ ਬਾਦਲ ਪਰਿਵਾਰ ਦੇ ਵਿਰੁੱਧ ਗੁੱਸਾ ਵੀ ਭੜਕਾ ਦਿੱਤਾ ਸੀ। Sukhbir Badal ਨੇ ਅਸਮਰਥਤਾ ਦੇ ਲਈ ਜਨਤਕ ਤੌਰ ਦੇ ਉੱਪਰ ਮੰਗੀ ਮੁਆਫੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਇੱਕ ਵਾਰ ਫੇਰ ਤੋਂ ਐਂਟਰੀ ਹੋ ਸਕਦੀ ਹੈ, ਇਹ ਕਦੇ ਕਿਸੇ ਨੇ ਸ਼ਾਇਦ ਸੋਚਿਆ ਵੀ ਨਹੀਂ ਹੋਵੇਗਾ। ਪਰੰਤੂ ਇਸ ਸਭ ਦੇ ਦਰਮਿਆਨ ਦੱਸ ਦਈਏ ਕਿ Dhindsa, ਜੋ ਕਿ ਇਸ ਮੋੜ ਦੇ ਉੱਪਰ ਦੁਬਾਰਾ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ, ਦੀ ਬਾਦਲ ਪਰਿਵਾਰ ਦੇ ਨਾਲ ਨਿੱਜੀ ਅਤੇ ਸਿਆਸੀ ਰੰਜਿਸ਼ ਮੰਨੀ ਜਾਂਦੀ ਸੀ। ਨਿੱਜੀ ਪੱਧਰ ਦੇ ਉੱਪਰ Dhindsa ਨੇ ਮਹਿਸੂਸ ਕੀਤਾ ਕਿ ਕਈ ਪੱਧਰਾਂ ਦੇ ਉੱਪਰ ਉਹਨਾਂ ਦੀ ਸੀਨੀਅਰਤਾ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਸੀ ਅਤੇ ਬੇਅਦਬੀ ਦੀਆਂ ਘਟਨਾਵਾਂ ਉਹਨਾਂ ਦੇ Akali Dal ਨੂੰ ਛੱਡਣ ਦਾ ਇੱਕ ਸਿਆਸੀ ਕਾਰਨ ਵੀ ਮੰਨਿਆ ਜਾਂਦਾ ਸੀ। ਜ਼ਿਕਰਯੋਗ ਹੈ ਕਿ Dhindsa ਨੇ ਪ੍ਰਕਾਸ਼ ਸਿੰਘ ਬਾਦਲ ਦੇ ਪੱਤਰ ਲਿਖ ਕੇ ਪਾਰਟੀ ਦੇ ਵਿੱਚ ਫੁੱਟ ਨੂੰ ਬਚਾਉਣ ਦੇ ਲਈ Sukhbir Badal ਤੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫੇ ਦੀ ਮੰਗ ਵੀ ਕੀਤੀ ਸੀ। ਬਾਦਲ ਨੇ ਉਦੋਂ ਆਪਣੇ ਪੁੱਤਰ ਦੇ ਨਾਲ ਖੜ੍ਹੇ ਹੋਣ ਦਾ ਫੈਸਲਾ ਕੀਤਾ ਸੀ। ਸਿਆਸੀ ਪੰਡਤਾਂ ਨੂੰ ਹੁਣ Sukhbir Badal ਦੇ ਵੱਲੋਂ ਅਕਾਲ ਤਖਤ ਸਾਹਿਬ ਤੋਂ ਮੁਆਫੀ ਮੰਗਣ ਅਤੇ Dhindsa ਦੇ ਹਾਂ ਪੱਖੀ ਇਸ਼ਾਰਿਆਂ ਦੀ ਰੌਸ਼ਨੀ ਦੇ ਵਿੱਚ ਅਕਾਲੀਆਂ ਅਤੇ ਭਾਜਪਾ ਦੇ ਵਿਚਕਾਰ ਗੱਠਜੋੜ ਦੀ ਸੰਭਾਵਨਾਵਾਂ ਜੋ ਨੇ ਉਹ ਮੁੜ ਤੋਂ ਨਜ਼ਰ ਆਉਣ ਲੱਗ ਪਈਆਂ ਨੇ। ਮੁਆਫੀ ਦੇ ਘਟਨਾਕ੍ਰਮ ਤੋਂ ਇੱਕ ਦਿਨ ਬਾਅਦ ਬਾਦਲ ਧੜੇ ਦੇ ਸੀਨੀਅਰ ਆਗੂਆਂ ਅਤੇ sukhdev singh dhindsa ਦੇ ਵਿਚਕਾਰ ਮੀਟਿੰਗ ਵੀ ਹੋਣ ਦੀ ਖਬਰ ਹੈ ਅਤੇ ਹੁਣ Dhindsa ਦੇ ਵੱਲੋਂ Akali Dal ਬਾਦਲ ਦੇ ਵਿੱਚ ਰਲੇਵੇਂ ਦੇ ਬਾਰੇ ਵਿਚਾਰ ਕਰਨ ਦੇ ਲਈ ਤੇਈ ਦਸੰਬਰ ਨੂੰ ਆਪਣੀ ਪਾਰਟੀ Akali Dal ਸੰਯੁਕਤ ਦੀ ਮੀਟਿੰਗ ਸੱਦੀ ਗਈ ਹੈ। Dhindsa ਉਹਨਾਂ ਕੁਝ ਅਕਾਲੀ ਆਗੂਆਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਦਾ ਸਿਆਸਤ ਦੇ ਵਿੱਚ ਸਾਫ਼ ਅਕਸ ਹੈ ਅਤੇ ਉਹ ਬਚੇ ਹੋਏ ਟਕਸਾਲੀ ਆਗੂਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਤਾਂ ਕੀ ਵਾਕਈ ਹੁਣ ਇੱਕ ਵਾਰ ਫੇਰ ਤੋਂ ਸ਼੍ਰੋਮਣੀ Akali Dal ਦੇ ਵਿੱਚ Dhindsa ਪਰਿਵਾਰ ਦੀ ਐਂਟਰੀ ਹੋਵੇਗੀ ਅਤੇ ਉਹਨਾਂ ਨੂੰ ਇੱਕ ਵੱਡਾ ਜਿਹੜਾ ਅਹੁਦਾ ਹੈ ਉਹ ਆਫਰ ਕੀਤਾ ਜਾਵੇਗਾ, ਜਾਂ ਫਿਰ ਇਸ ਦੇ ਵਿੱਚ ਹੋਰ ਵੀ ਘੁੰਡੀਆਂ ਪੇਚ ਜੋ ਨੇ ਉਹ ਦਿਖਾਈ ਦੇਣਗੇ? ਇਹ ਤਾਂ ਵਕਤ ਹੀ ਦੱਸੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਵਿਦੇਸ਼ ਜਾਣ ਦੇ ਚਾਹਵਾਨ ਸਟੂਡੈਂਟਸ ਦੇ ਲਈ ਖੁਸ਼ਖਬਰੀ। ਗਲੋਬਲ ਵਾਈਜ਼ ਇੱਕ ਵਾਰ ਫਿਰ ਲੈ ਕੇ ਹਾਜ਼ਰ ਹੈ ਸਟੱਡੀ ਅਬਰਾਡ ਐਜੂਕੇਸ਼ਨ ਫੇਅਰ, ਜਿੱਥੇ ਤੁਹਾਨੂੰ ਮਿਲੇਗਾ ਮੌਕਾ U K, U S A, Canada, Ireland, Australia ਅਤੇ ਜਰਮਨੀ ਵਰਗੇ ਮੁਲਕਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਮਿਲਣ ਦਾ। ਨਵੀਂ ਦਿੱਲੀ ਦੇ ਲੀ ਮੈਰੀਡੀਅਨ ਹੋਟਲ 'ਚ ਚੌਵੀ ਦਸੰਬਰ ਦਿਨ ਐਤਵਾਰ, ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਹੁਣੇ ਰਜਿਸਟਰ ਕਰੋ। ਵਿਜ਼ਿਟ ਕਰੋ ਸਾਡੀ ਵੈਬਸਾਈਟ events dot globadvice dot com। ਵਧੇਰੇ ਜਾਣਕਾਰੀ ਦੇ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। hundred percent application fee cashback, university college representatives ਦੇ ਨਾਲ one to one session, successful visa applications ਦੇ ਲਈ free profile building guidance, free ਹੋਵੇਗਾ ਆਈਲੈਟਸ ਡਾਇਗਨੋਸਟਿਕ ਟੈਸਟ, ਆਈਲੈਟਸ ਫੀ ਤੇ ਚਾਰ ਹਜ਼ਾਰ ਦਾ ਫਲੈਟ ਆਫ, G R E fees ਤੇ ਤੇਰਾਂ ਹਜ਼ਾਰ ਪੰਜ ਸੌ ਦਾ ਫਲੈਟ ਆਫ। ਤੁਰੰਤ ਚੈੱਕ ਕਰੋ ਆਪਣੀ ਲੋਨ ਐਲੀਜੀਬਿਲਿਟੀ, ਉਹ ਵੀ ਬਿਲਕੁਲ ਫ੍ਰੀ। ਨਾ ਗਵਾਓ ਇਹ ਸੁਨਹਿਰਾ ਮੌਕਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।